ਦੀ ਅਸਲ ਪਛਾਣ ਦੇ ਮੈਨੂੰ, ਹੱਕ ਦੀ ਪਹਿਚਾਣ ਦੇ ਮੈਨੂੰ, ਆਟੇ ਵਾਂਗੂ ਛਾਣ ਦੇ ਮੈਨੂੰ। ਹੱਕ ਦੀ ਪਹਿਚਾਣ ਦੇ ਮੈਨੂੰ, ਆਟੇ ਵਾਂਗੂ ਛਾਣ ਦੇ ਮੈਨੂੰ। ਮਨ ਅੰਦਰ ਜੇ ਵਸੇ ਕਲੰਦਰ, ਮਨ ਅੰਦਰ ਕੋਈ ਵਸੇ ਕਲੰਦਰ, ਸਪਸ਼ਟ ਜਿਹਾ ਪ੍ਰਮਾਣ ਦੇ ਮੈਨੂੰ, ਆਟੇ ਵਾਂਗੂ ਛਾਣ ਦੇ ਮੈਨੂੰ। ਸ਼ੇਰ ਦੇਖਣਾ ਜਨਾਬ। गर ਮੌਤ ਹੈ ਜ਼ਿੰਦਗੀ ਦੀ ਮੰਜ਼ਿਲ, ਗਰ ਮੌਤ ਹੈ ਜ਼ਿੰਦਗੀ ਦੀ ਮੰਜ਼ਿਲ, ਜਿਉਂਦਿਆਂ ਕਬਰ ਚ ਜਾਣ ਦੇ ਮੈਨੂੰ, ਆਟੇ ਵਾਂਗੂ ਛਾਣ ਦੇ ਮੈਨੂੰ। ਜਿਉਂਦਿਆਂ ਕਬਰ ਚ ਜਾਣ ਦੇ ਮੈਨੂੰ, let me experience, ਆਟੇ ਵਾਂਗੂ ਛਾਣ ਦੇ ਮੈਨੂੰ। ਨਸ਼ਾ ਜੋ ਬੜਾ ਤਕੱਬਰ ਵਾਲਾ, ਨਸ਼ਾ ਜੋ ਬੜਾ ਤਕੱਬਰ ਵਾਲਾ, ਮੁੱਢੋਂ ਹੋਸ਼ ਲਿਆਣ ਦੇ ਮੈਨੂੰ, ਆਟੇ ਵਾਂਗੂ ਛਾਣ ਦੇ ਮੈਨੂੰ। ਅਗਲਾ ਸ਼ੇਰ ਹੈ ਜਨਾਬ। ਰਿਸ਼ਵਤ ਰਿਜ਼ਕ ਚ ਰਲ ਨਾ ਜਾਵੇ, ਰਿਸ਼ਵਤ ਰਿਜ਼ਕ ਚ ਰਲ ਨਾ ਜਾਵੇ, ਹੱਕ ਦੀ ਘਰੇ ਲਿਜਾਣ ਦੇ ਮੈਨੂੰ, ਆਟੇ ਵਾਂਗੂ ਛਾਣ ਦੇ ਮੈਨੂੰ।